ਤਸਵੀਰਾਂ ਲੁਧਿਆਣੇ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਇੱਕ ਨਿੱਜੀ Nursing Home ਦੇ ਬਾਹਰ ਮਰੀਜ਼ ਦੇ ਪਰਿਵਾਰਕ ਮੈਂਬਰਾਂ ਨੇ ਜੰਮ ਕੇ ਹਸਪਤਾਲ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਹੈ। ਜਹਾਂ ਹਸਪਤਾਲ ਦੇ ਸਟਾਫ ਦੇ ਉੱਪਰ ਮਰੀਜ਼ਾਂ ਦੇ ਪਰਿਵਾਰ ਨੇ ਦੋਸ਼ ਲਗਾਏ ਨੇ। ਉਹਨਾਂ ਕਿਹਾ ਕਿ ਇੱਥੋਂ ਦੇ ਸਟਾਫ ਦਾ ਰਵੱਈਆ ਬੇਹੱਦ ਸ਼ਰਮਨਾਕ ਹੈ। ਮਰੀਜ਼ ਨੂੰ ਨਹੀਂ ਸਹੀ ਢੰਗ ਦੇ ਨਾਲ ਇੱਥੇ ਰੱਖਿਆ ਜਾਂਦਾ, ਨਾ ਹੀ ਮਰੀਜ਼ ਦੇ ਵੱਲ ਕੋਈ ਧਿਆਨ ਦਿੱਤਾ ਜਾਂਦਾ। ਪਰਿਵਾਰਕ ਮੈਂਬਰਾਂ ਨੇ ਕਿਹਾ, ਜੇਕਰ ਆਪਣੇ ਮਰੀਜ਼ ਨਾਲ ਸੰਬੰਧਿਤ ਡਾਕਟਰਾਂ ਨਾਲ ਕੋਈ ਗੱਲ ਕਰਦੇ ਨੇ ਤਾਂ ਡਾਕਟਰ ਆਪਣਾ ਰੋਬ ਦਿਖਾਉਣਾ ਸ਼ੁਰੂ ਕਰ ਦਿੰਦੇ ਨੇ। ਦੱਸਦੀ ਕਿ ਉਹਨਾਂ ਨੇ ਇਸ ਦੌਰਾਨ ਹਸਪਤਾਲ ਤੇ ਆਰੋਪ ਲਗਾਏ ਨੇ। ਕੀ ਆਰੋਪ ਪਰਿਵਾਰਕ ਮੈਂਬਰਾਂ ਵੱਲੋਂ ਲਗਾਏ ਜਾਂਦੇ ਨੇ, ਤੁਹਾਨੂੰ ਉਹਨਾਂ ਦੀ ਜ਼ੁਬਾਨੀ ਸੁਣਾ ਦਿੰਦੇ ਹਾਂ। ਦੂਜੇ ਪਾਸੇ ਜਦੋਂ ਇਸ ਸੰਬੰਧਿਤ ਹਸਪਤਾਲ ਦੇ ਡਾਕਟਰਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਵੀ ਆਪਣਾ ਪੱਖ ਅੱਗੇ ਰੱਖਿਆ। ਉਹਨਾਂ ਨੇ ਕਿਹਾ ਕਿ ਮਰੀਜ਼ਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਜੋ ਦੋਸ਼ ਲਗਾਏ ਜਾ ਰਹੇ ਨੇ, ਉਹ ਸਰਾਸਰ ਗਲਤ ਨੇ।
ਦੇਖੋ ਜੀ, ਮੇਰੇ ਦੋਸਤ ਦੇ ਨੇ ਫਾਦਰ ਸਾਹਿਬ ਐਡਮਿਟ ਤੀਹ ਤਰੀਕ ਤੋਂ। ਅਸੀਂ ਅੱਜ ਹਾਲ ਚਾਲ ਪੁੱਛਣ ਲਈ ਆਏ ਸੀਗੇ। ਪਤਾ ਲੱਗਿਆ ਕਿ ਉਹਨਾਂ ਦੀ ਕੰਡੀਸ਼ਨ ਥੋੜੀ ਜਿਹੀ ਮਤਲਬ ਨਾਜ਼ੁਕ ਹੈ, ਇੱਥੇ ਠੀਕ ਨਹੀਂ ਹੋ ਰਹੀ ਹੈ। ਉਹਨਾਂ ਨੇ ਛੁੱਟੀ ਮੰਗੀ ਕਿ ਅਸੀਂ ਆਪਣੀ ਮਰਜ਼ੀ ਨਾਲ ਲੈਣਾ ਲੈ ਕੇ ਜਾਣਾ ਚਾਹੁੰਦੇ ਹਾਂ। ਸਵੇਰ ਦਾ ਹਲੇ ਤੱਕ ਇਹਨਾਂ ਨੇ ਬੰਨ ਕੇ ਰੱਖਿਆ ਹੋਇਆ ਵਾ, ਨਾ ਕੋਈ ਫਾਈਲ ਬਣਾ ਰਹੇ, ਨਾ ਕੋਈ ਅਪਡੇਟ ਦੇ ਰਹੇ ਆ, ਨਾ ਡਿਸਚਾਰਜ ਕਰ ਰਹੇ ਆ। ਜੇ ਪੇਸ਼ੈਂਟ ਕਹੇ ਮੈਂ ਆਪਣੇ ਫਾਦਰ ਸਾਹਿਬ ਨੂੰ ਆਪ ਲੈ ਕੇ ਜਾਣਾ, ਕਿਤੇ ਹੋਰ ਇਲਾਜ ਕਰਾਉਣਾ, ਤੇ ਇਹ ਇਹਨਾਂ ਦੀ ਮਰਜ਼ੀ ਨਾਲ ਧੱਕੇ ਨਾਲ ਰੱਖਣਗੇ ਹਸਪਤਾਲ ਦੇ ਵਿੱਚ? ਇਹ ਇਹ ਨਜਾਇਜ਼ ਧੱਕਾ ਹੋ ਰਿਹਾ ਵਾ। ਹੋਰ ਵੀ ਪੇਸ਼ੈਂਟ ਐਡਮਿਟ ਨੇ, ਉਹਨਾਂ ਦਾ ਵੀ ਮਤਲਬ ਕੋਈ ਕੇਅਰਿੰਗ ਨਹੀਂ ਹੋ ਰਹੀ ਹੈ। ਇਹ ਉਹਨਾਂ ਦੇ ਪੇਸ਼ੈਂਟ ਵੀ ਐਡਮਿਟ ਹੈ, ਇਹ ਵੀ ਤੁਹਾਨੂੰ ਦੱਸਣਗੇ ਡਿਟੇਲ 'ਚ, ਠੀਕ ਹੈ ਜੀ। ਉਸ ਤੋਂ ਬਾਅਦ ਮੈਂ ਅੰਦਰ ਗਿਆ, ਉਹਨਾਂ ਨਾਲ ਡਾਕਟਰ ਸਾਹਿਬ ਸੀ ਕੋਈ ਵਿਸ਼ਵ ਵਿਸ਼ਵ ਉਹਨਾਂ ਨਾਲ ਮੈਂ ਗੱਲ ਕਰੀ, ਰਿਸ਼ਵ, ਸੌਰੀ, ਰਿਸ਼ਵ ਨਾਮ ਹੈ। ਉਹਨਾਂ ਨਾਲ ਮੈਂ ਗੱਲ ਕਰੀ ਕਿ ਸਰ, ਇਹ ਤੁਸੀਂ ਫਾਈਲ ਕਿਉਂ ਨਹੀਂ ਬਣਾ ਰਹੇ ਹੋ? ਇਹ ਕਹਿੰਦੇ ਜੀ ਅਸੀਂ ਫਾਈਲ ਬਣਾਉਣ ਲੱਗੇ, ਸਾਨੂੰ ਟਾਈਮ ਲੱਗ ਰਿਹਾ ਫਾਈਲ ਬਣਾਉਣ ਨੂੰ, ਹਲੇ ਟਾਈਮ ਲੱਗੇਗਾ। ਮੈਂ ਚਾਰ ਪੰਜ ਘੰਟੇ ਤੁਸੀਂ ਫਾਈਲਾਂ ਹੀ ਬਣਾ ਰਹੇ ਹੋ, ਇਹਨੂੰ ਡਿਸਚਾਰਜ ਕਰੋ ਪੇਸ਼ੈਂਟ ਨੂੰ, ਅਸੀਂ ਨਹੀਂ ਇਲਾਜ ਕਰਾਉਣਾ ਇੱਥੇ, ਅਸੀਂ ਬਾਹਰ ਕਿਤੇ ਕਰਾਵਾਂਗੇ, ਪੇਸ਼ੈਂਟ ਮਾਰ ਦਈਏ ਅਸੀਂ ਆਪਦਾ। ਕਹਿੰਦੇ ਤੂੰ ਚੱਲ ਬਾਹਰ, ਤੂੰ ਬਦਮਾਸ਼ ਹੈ, ਤੂੰ ਗੁੰਡਾਗਰਦੀ ਕਰੇਂਗਾ। ਸਾਡੇ ਨਾਲ ਇਹ ਬਦਤਮੀਜ਼ੀ ਨਾਲ ਗੱਲ ਕੀਤੀ ਇਹਨਾਂ ਨੇ ਜੀ। ਇਹ ਹਸਪਤਾਲ ਨਹੀਂ, ਇਹ ਗੁੰਡਾਗਰਦੀ ਬਣਾਈ ਹੋਈ ਹੈ। ਜਿਹੜਾ ਅਰੋੜਾ ਹਸਪਤਾਲ ਹੈ, ਗੁੰਡਿਆਂ ਦਾ ਹਸਪਤਾਲ ਹੈ ਜੀ। ਇਹ ਸਾਰੇ ਗੁੰਡੇ ਬਿਠਾਏ ਹੋਏ ਆ। ਇਹਨਾਂ ਨਾਲ ਜਦੋਂ ਕਾਨੂੰਨ- ਆਪਣੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਜਿਨ੍ਹਾਂ ਦੇ ਪਰਿਵਾਰ ਐਡਮਿਟ ਹੈ, ਉਹਨਾਂ ਦੇ ਜੋ- ਉਹਨਾਂ ਦੇ ਹਰ ਇੱਕ ਦਾ ਪਰਿਵਾਰ ਚ ਰਿਵਿਊ ਲਿਆ ਜਾਵੇ ਹਸਪਤਾਲ ਬਾਰੇ।
ਹਸਪਤਾਲ ਵਾਲੇ ਭਾਜੀ ਨਹੀਂ ਆਏ ਤਾਂ ਬਿੱਲ ਬਣਾਈ ਜਾਂਦੇ ਆ। ਇੰਨਾ ਕੋਈ ਖਰਚਾ ਬਣਿਆ ਨਹੀਂ। ਸਾਡੇ ਨਾਲ ਗੱਲ ਕੀਤੀ ਇਹਨਾਂ ਨੇ ਕਿ ਆਹ ਖਰਚਾ ਬਣਦਾ, ਖਰਚਾ ਨਹੀਂ ਬਣਦਾ, ਪਰ ਤਾਂ ਵੀ ਸਾਡੇ ਨਾਲ ਨਾ ਨਾ ਕਰਦੇ ਵੀ ਇਹਨਾਂ ਨੇ ਘੱਟੋ ਘੱਟ ਨਾ ਡਬਲ ਟ੍ਰਿਪਲ ਖਰਚਾ ਸਾਡੇ ਸਿਰ ਤੇ ਪਾਤਾ ਉਹਨਾਂ ਨੇ। ਸਾਨੂੰ ਉਹਨਾਂ ਨੇ ਕਿਹਾ ਤੁਹਾਡੇ ਚਾਰਜ ਲੱਗਣੇ ਇੰਨੇ, ਬੈੱਡ ਚਾਰਜ ਲੱਗਣੇ ਛੇ ਹਜ਼ਾਰ ਰੁਪਏ, ਬੈੱਡ ਦੇ ਲੱਗਣੇ ਇੰਨੇ ਰੁਪਏ, ਦਵਾਈ ਦੇ ਲੱਗਣੇ ਇੰਨੇ ਰੁਪਏ। ਸਾਨੂੰ ਨਾ ਨਾ ਕਰਦੇ ਵੀ ਸਾਡਾ ਪੰਜਾਹ ਹਜ਼ਾਰ ਬਿੱਲ ਆ, ਅਸੀਂ ਕਿੱਥੋਂ ਭਰ ਦਾਂਗੇ ਇੰਨਾ ਬਿੱਲ, ਦੱਸੋ ਪਹਿਲਾਂ। ਸਾਡੇ ਵੀ ਇਹਨਾਂ ਦਾ ਮਤਲਬ ਬਣਦਾ ਸਾਡਾ ਬਿੱਲ ਭਰਨਾ। ਬਾਕੀ ਮੇਰਾ ਭਰਾ ਜਿਹੜਾ ਤਾਂ ਚਾਚਾ ਜੀ ਹੈਗੇ ਨੇ।
ਉਹ ਐਡਮਿਟ ਸੀਗੇ ਤੇ ਮਤਲਬ ਕਿ ਉਹ ਐਡਮਿਟ ਸੀਗੇ ਤੇ ਉਹਨਾਂ ਨਾ ਮਤਲਬ ਕਿ ਇਹ ਕੋਈ ਪੰਜ ਵਜੇ ਦਾ ਜਵਾਬ ਦਿੱਤਾ ਹੋਇਆ ਸੀਗਾ। ਤੇ ਉਹਦਾ ਆਪਾਂ ਆਪਾਂ ਨੂੰ ਡਿਸਚਾਰਜ ਲਈ ਕਿਹਾ ਸੀਗਾ ਤੇ ਕਦੇ ਕਹਿੰਦੇ ਫਾਈਲ ਉੱਪਰੋਂ ਨਹੀਂ ਭੇਜੀ ਹੈਗੀ ਆਪਣੀ, ਤੇ ਕਦੇ ਕੁਛ ਕਹਿ ਦਿੰਦੇ ਆ।
ਹੁਣ ਤਾਂ ਚਾਰਜ ਨਾਲ ਵਾਲੇ ਕਰੀ ਜਾਂਦੇ ਨੇ, ਦੱਸੋ।
ਮਤਲਬ ਕਹਿਣ ਦਾ ਭਾਵ ਹੈ ਹਜੇ ਤੱਕ ਉਹਨੂੰ ਡਿਸਚਾਰਜ ਨਹੀਂ ਦਿੱਤਾ ਹੈਗਾ। ਕਦੇ ਕਹਿੰਦੇ ਤੁਸੀਂ ਇਹ ਕਰਨਾ ਵਾ, ਤੇ ਕਹਿਣ ਦਾ ਭਾਵ ਹੈ ਕਿ ਡਿਸਚਾਰਜ ਹੀ ਦੇ ਰਹੇ ਹੈਗੇ ਹੈਗੇ ਉਹਨਾਂ ਨੂੰ। ਤੇ ਜਿਹੜਾ ਬਿੱਲ ਬਣਾਇਆ, ਉਹ ਆਪਾਂ ਬਿੱਲ ਪੁੱਛ ਰਹੇ ਕਿਸ ਚੀਜ਼ ਦਾ ਵਾ, ਇਹ ਤਾਂ ਉਹਦੀ ਫਾਈਲ ਵੀ ਥੱਲੇ ਨਹੀਂ ਆਈ ਹੈਗੀ ਹੈਗੀ। ਤਾਂ ਆਪਾਂ ਉਹੀ ਕਹਿ ਰਹੇ ਆ, ਤਾਂ ਕੋਈ ਇਹਦਾ ਕਾਨੂੰਨੀ ਕਾਰਵਾਈ ਕੀਤੀ ਜਾਵੇ ਇਹਨਾਂ ਦੀ ਸਖਤ ਜੀ।
ਹੰਡਰਡ ਐਂਡ ਇੱਕ ਪਰਸੈਂਟ ਕੈਂਸਲ ਹੋਣਾ ਚਾਹੀਦਾ, ਜੋ ਸਾਡਾ ਸਾਰੇ ਦਾ ਵਿਊ ਹੈ।
ਤੁਸੀਂ ਇਸ ਬਾਰੇ ਪੁਲਿਸ
ਮੇਰਾ ਪੇਸ਼ੈਂਟ ਅੰਦਰ, ਕਹਿੰਦਾ ਮੇਰਾ ਭਰਾ ਐਡਮਿਟ ਆ, ਉਹਦੇ ਭਰਾ ਦਾ ਐਕਸੀਡੈਂਟ ਹੋਇਆ ਸੀ ਮੇਰੇ ਭਰਾ ਦਾ, ਉਹਦੇ ਨਾਲ ਟਾਂਕੇ ਲਾਏ ਸੀਗੇ। ਤੇ ਮੈਂ ਜਦੋਂ ਅੰਦਰ ਦੇਖਣ ਜਾਂਦਾ, ਉੱਥੇ ਨਾ ਬਲੀਡਿੰਗ ਹੁੰਦੀ ਹੁੰਦੀ, ਕਾਫੀ ਬਲੀਡਿੰਗ ਨਾ ਪੂਰੇ ਫੇਸ ਤੇ ਆਉਂਦੀ ਹੈ। ਤੇ ਮੈਂ ਉਹਨਾਂ ਨੂੰ ਕਹਿੰਦਾ ਬਲੀਡਿੰਗ ਹੋ ਰਹੀ ਆ, ਕਹਿੰਦੇ ਕੋਈ ਬੰਦਾ ਫ੍ਰੀ ਨਹੀਂ ਸੀਗਾ, ਜੇ ਬੰਦਾ ਕੋਈ ਫ੍ਰੀ ਹੋਊਗਾ ਸਾਫ਼ ਕਰ ਦੂਗਾ। ਹਲੇ ਮੈਂ ਥੋੜ੍ਹੀ ਦੇਰ ਪਹਿਲਾਂ ਫਿਰ ਦੇਖ ਕੇ ਆਇਆ, ਉਹਦੇ ਆਕਸੀਜਨ ਲੱਗਾ ਸੀਗਾ, ਆਕਸੀਜਨ ਵਾਲਾ ਪਾਇਆ ਨਾ ਨੀਚੇ ਆਇਆ ਸੀ ਮਾਰਕਸ। ਮੈਂ ਕਿਹਾ ਨੀਚੇ ਆਇਆ, ਕਹਿੰਦੇ ਉਦੋਂ ਵੀ ਇਹਨਾਂ ਨੇ ਇਹੀ ਗੱਲ ਕਹੀ, ਕਹਿੰਦੇ ਕਿ ਉਹ ਆ ਗਏ ਨੀਚੇ, ਫਿਰ ਆਪਾਂ ਕੀ ਕਰੀਏ, ਕੋਈ ਬੰਦਾ ਫ੍ਰੀ ਹੋਊਗਾ ਤਾਂ ਹੀ ਨਾ। ਤੇ ਇਹਨਾਂ ਨੂੰ ਪ- ਆਪਾਂ ਦੇ ਰਹੇ ਹਾਂ, ਜਿੰਨੇ ਫੀਸ ਮੰਗ ਰਹੇ ਆ, ਆਪਾਂ ਇੱਕ ਰੁਪਿਆ ਨਹੀਂ ਮਤਲਬ ਘਟਾ ਰਹੇ ਹਾਂ, ਪੂਰੀ ਪੂਰੀ ਦੇ ਰਹੇ ਹਾਂ। ਅੱਜ ਮੈਂ ਫੀਸ ਦੇ ਕੇ ਛਿਆਲੀ ਹਜ਼ਾਰ ਦਾ ਬਿੱਲ ਬਣਾਇਆ ਸੀ। ਮੈਂ ਕਹਦੇ ਇਹਨਾਂ ਨੇ ਕਿਹਾ ਨਰਸ ਦੇ ਆ, ਡਾਕਟਰ ਤੇ ਬਲੱਡ ਟੈਸਟ ਦੇ ਆ। ਜੇ ਨਰਸ ਅੰਦਰ ਹੈਗੀ ਹੈ, ਸਾਰੇ ਦੇਖ ਰਹੇ ਆ, ਤਾਂ ਤੁਸੀਂ ਦੇਖੋ ਨਾ ਬੰਦਾ ਮੇਰਾ ਸਦਮੇ 'ਚ ਆ, ਠੀਕ ਆ, ਉਹਨੂੰ ਮਤਲਬ ਹੋਸ਼ ਨਹੀਂ ਹੈਗਾ ਬਿਲਕੁਲ, ਉਹ ਤਾਂ ਮਾਰਕਸ ਥੱਲੇ ਆਊਗਾ ਹੀ, ਤਾਂ ਤੁਸੀਂ ਉਹਨੂੰ ਸੈੱਟ ਕਰੋ, ਤੁਹਾਡਾ ਕੰਮ ਆ, ਤੁਸੀਂ ਮੈਂ ਤਨਖਾਹ ਕਾਹਦੀ ਲੈਂਦੇ ਹੋ?
ਦੀ ਪੇਸ਼ੈਂਟ ਦਾ ਬਕਾਇਦਾ ਤੁਸੀਂ ਫੋਟੋਆਂ ਦੇ ਸਕਦੇ ਹੋ ਪੇਸ਼ੈਂਟ ਦੀ।
ਤੇ ਉਲਟ ਉਲਟਾ ਨਾਲੇ ਮਤਲਬ ਤੂੰ ਤੂੰ ਕਰਕੇ ਇਦਾਂ ਗੱਲ ਕਰਦੇ, ਬਦਮਾਸ਼ ਹੋ ਜਾਂਦੇ, ਬਦਮਾਸ਼ਾਂ ਵਾਂਗੂ ਗੱਲ ਕਰ ਰਹੇ ਆ। ਕਹਿੰਦੇ ਤੂੰ ਚੱਲ ਬਾਹਰ, ਕਹਿੰਦਾ ਅਸੀਂ ਆਪੇ ਦੇਖ ਲਾਂਗੇ, ਕਹਿੰਦੇ ਸਾਨੂੰ ਸਾਡੀ ਡਿਊਟੀ ਨਾ ਸਮਝਾਓ, ਸਾਨੂੰ ਪਤਾ ਸਾਡੀ ਡਿਊਟੀ ਕੀ ਆ। ਇਹਨਾਂ ਨੂੰ ਅਸੀਂ ਕਹਿ ਕਹਿ ਕੇ ਕਹਿੰਦੇ ਸੀ ਬਲੱਡ ਸਾਫ਼ ਕਰੋ, ਫਿਰ ਬਲੱਡ ਸਾਫ਼ ਕਰਦੇ ਆ। ਮੈਂ ਕਿਹਾ ਆਕਸੀਜਨ ਲਾਓ, ਫਿਰ ਇਹਨਾਂ ਨੇ ਆਕਸੀਜਨ ਲਾਇਆ। ਇਹਨਾਂ ਦੀ ਡਿਊਟੀ ਸਾਨੂੰ ਸਿਖਾਉਣੀ ਪੈ ਰਹੀ ਹੈ ਤੇ ਪੈਸੇ ਕਾਹਦੇ ਲੈ ਰਹੇ ਸੀਗਾ?
ਕਿ ਕਿਹੜੇ ਵਾਰਡ ਤੁਹਾਡੇ?
ਐਮਰਜੈਂਸੀ ਵਾਰਡ ਸੀਗਾ, ਉਹ ਬਚਣ ਦੀ ਉਮੀਦ ਘੱਟ ਲੱਗਦੀ। ਜਦੋਂ ਲੈ ਕੇ ਆਇਆ, ਇਹਨਾਂ ਨੂੰ ਕਿਹਾ ਤੁਸੀਂ ਟੈਸਟ ਸ਼ੁਰੂ ਕਰੋ, ਕਹਿੰਦੇ ਤੁਸੀਂ ਪਹਿਲਾਂ ਪੇਮੈਂਟ ਕਰਕੇ ਆਓ, ਜਦੋਂ ਪੇਮੈਂਟ ਸਾਡੇ ਕੋਲ ਸਲਿੱਪ ਪਹੁੰਚੂਗੀ ਆਪਾਂ ਤਾਂ ਹੀ ਸ਼ੁਰੂ ਕਰਨਾ। ਮੈਂ ਕਿਹਾ ਤਦ ਤੱਕ ਬੰਦਾ ਤੜਫ ਰਿਹਾ, ਕਹਿੰਦਾ ਤੜਫੀ ਜਾਣ ਦਿਓ। ਕਹਿੰਦਾ ਜਦੋਂ ਕੰਪ- ਕਹਿੰਦੇ ਹਸਪੀਟਲ ਦਾ ਰੂਲ ਆ, ਸਾਡੇ ਕੋਲ ਸਲਿੱਪ ਆਊਗੀ ਤਾਂ। ਭਰਾ ਨੂੰ ਪੁੱਛਿਆ, ਮੇਰਾ ਭਰਾ ਪੇਮੈਂਟ ਕਰਨ ਗਿਆ ਸੀ, ਕਹਿੰਦਾ ਪੇਮੈਂਟ ਕਰਤੀ ਸੀਗੀ, ਉਹਨਾਂ ਕੋਲ ਰਸ਼ ਸੀਗਾ, ਸਲਿੱਪ ਬਣਾਉਣ 'ਚ ਟਾਈਮ ਲਾਤਾ। ਹੁਣ ਜਦੋਂ ਮੇਰੀ ਗੱਲ ਸੁਣੋ, ਜਦੋਂ ਸਲਿੱਪ ਮਤਲਬ ਅਹ, ਘੰਟਾ ਲਾ ਦੇਣ ਸਲਿੱਪ ਬਣਾਉਣ 'ਚ, ਬੰਦਾ ਤੜਫਦਾ ਤਾਂ ਬੰਦਾ ਮਾਰੀ ਜਾਊਗਾ। ਤੁਹਾਨੂੰ ਆਪਾਂ ਪੈਸੇ ਨਾ ਦਈਏ ਫੇਰ ਕਹੋ। ਐਮਰਜੈਂਸੀ ਦਾ ਮਤਲਬ ਕੀ ਹੁੰਦਾ? ਤੁਸੀਂ ਮੌਕੇ ਤੇ ਐਡਮਿਟ ਲਓ, ਟੈਸਟ ਸ਼ੁਰੂ ਕਰੋ, ਜੇ ਉਸ ਤੋਂ ਬਾਅਦ ਤੁਹਾਨੂੰ ਦੱਸੋ ਵੀ ਇੰਨਾ ਬਿੱਲ ਬਣਿਆ ਸੀਗਾ ਟੈਸਟ ਦਾ, ਆਪਾਂ ਨਾ ਪੇ ਕਰੀਏ, ਤੁਸੀਂ ਫੇਰ ਕਹੋ। ਇਹਨਾਂ ਨੇ ਕਹਿੰਦੇ ਸਾਡੇ ਕੋਲ ਪੇਮੈਂਟ ਜਮ੍ਹਾਂ ਹੋਊਗੀ, ਸਲਿੱਪ ਆ ਜਾਊਗੀ ਤਾਂ ਆਪਾਂ ਕੋਈ ਵੀ ਮਤਲਬ ਪ੍ਰੋਸੀਜਰ ਅੱਗੇ ਸ਼ੁਰੂ ਕਰਾਂਗੇ, ਨਹੀਂ ਤਾਂ ਨਹੀਂ ਕਰਾਂਗੇ।
ਤੇ ਮੇਰੇ ਪਾਪਾ ਨੇ ਜੀ ਤੀਹ ਤਰੀਕ ਦੇ ਐਡਮਿਟ ਨੇ, ਇਹਨਾਂ ਨੂੰ ਜਮਾਂ ਬੋਲਣ ਦੀ ਅਕਲ ਨਹੀਂ। ਇੱਕ ਤਾਂ ਸਿਟੀ ਸਕੈਨ ਨੂੰ ਸਾਡੀ ਨੂੰ ਸਿਟੀ ਸਕੈਨ ਅਸੀਂ ਪੈਸੇ ਵੀ ਜਮ੍ਹਾਂ ਕਰਾਤੇ ਆ, ਉਹਨੂੰ ਘੰਟੇ ਬਾਅਦ ਇਹਨੇ ਸਿਟੀ ਸਕੈਨ ਕੀਤੀ। ਅਸੀਂ ਕਿਹਾ ਅੰਦਰ ਵੀ ਮੈਡਮ ਨਰਸ ਸੀ, ਉਹਨਾਂ ਨੂੰ ਕਿਹਾ ਵੀ ਸਿਟੀ ਸਕੈਨ, ਉਹ ਉਲਟਾ ਸਾਨੂੰ ਬੋਲ ਰਹੀ ਹੈ ਵੀ ਹੋਰ ਵੀ ਪੇਸ਼ੈਂਟ ਨੇ, ਤੁਹਾਡਾ ਇਕੱਲੇ ਦਾ ਮਰੀਜ਼ ਥੋੜ੍ਹੀ ਪਿਆ ਵਾ ਜੀ। ਇੱਦਾਂ ਬੋਲਣ ਦੀ ਨਾ ਜਮਾਂ ਅਕਲ ਨਹੀਂ। ਹੁਣ ਰੈਫਰ ਕਰਾ ਰਹੇ ਸੀ, ਰੈਫਰ ਵੀ ਨਹੀਂ ਕਰ ਰਹੇ। ਫਾਈਲ ਬਣਾਉਣ ਨੂੰ ਦੋ ਘੰਟੇ ਫਾਈਲ ਬਣਾਉਣ ਨੂੰ ਦੋ ਘੰਟੇ ਲੱਗਦੇ ਆ ਜੀ, ਕਿ ਦੋ ਘੰਟੇ ਤਾਂ ਲੱਗਦੇ ਆ ਜੀ, ਰੈਫਰ ਕਰ ਦੋ, ਕਰਦੇ ਆ, ਤੁਹਾਡਾ ਫਾਈਲ ਵਰਕ ਚੱਲ ਰਿਹਾ, ਕਰਦੇ, ਇੱਦਾਂ ਹੀ ਕਰੀ ਜਾਂਦੇ।
ਕੀ ਕਹਿੰਦੇ? ਜੇ ਉਹਦੇ ਵਿੱਚ ਕੁਝ ਹੋ ਗਿਆ ਪੇਸ਼ੈਂਟ?
ਉਹੀ ਤਾਂ ਹੋਇਆ, ਇਹ ਜ਼ਿੰਮੇਵਾਰ ਨੇ, ਇਹਨਾਂ ਨੇ ਤਾਂ ਮੂੰਹ ਹਿਲਾ ਦੇਣਾ ਜੀ।
ਨਾਲੇ ਭਾਜੀ ਮੈਂ
ਇਹ ਜ਼ਿੰਮੇਵਾਰ।
ਕੱਲ ਨੂੰ ਜੇ ਕੋਈ ਗੱਲ ਹੋ ਜਾਂਦੀ ਹੈ ਪੇਸ਼ੈਂਟ ਨਾਲ, ਕੋਈ ਵੀ ਆਵੇ ਨਾ ਵੀ ਰੱਬ ਨਾ ਕਰੇ ਹੋ ਜਾਂਦੀ ਹੈ ਜੇ, ਇਹ ਰੌਲਾ ਹਸਪਤਾਲ ਜ਼ਿੰਮੇਵਾਰ ਹੋਏਗਾ।
ਪੂਰਾ ਪੇਸ਼ੈਂਟ ਡਿਸਚਾਰਜ ਕਰ ਰਹੇ ਹਾਂ। ਨਹੀਂ, ਬਿਲਕੁਲ ਸਰ, ਮੈਨੂੰ ਤਾਂ ਪਤਾ ਨਹੀਂ। ਮੇਰਾ ਸਰ ਤੁਸੀਂ ਕੈਮਰਾ ਔਨ ਰਿਕਾਰਡਿੰਗ ਹੈਗਾ ਆਪਣੇ, ਔਨ ਹੈਗੀ ਹੈ ਕੈਮਰਾ, ਤੁਸੀਂ ਚੈੱਕ ਕਰ ਸਕਦੇ ਹੋ। ਮੈਂ ਤਾਂ ਜਦੋਂ ਦਾ ਆਇਆ, ਮੈਂ ਪੇਸ਼ੈਂਟ ਡਿਸਚਾਰਜ ਕਰਨ ਲੱਗਿਆ। ਇਹਨਾਂ ਦੇ ਵਿੱਚੋਂ ਕੋਈ I think ਕੋਈ ਸੀਗਾ, ਕੁੜਤਾ ਪਜਾਮਾ ਚਿੱਟਾ ਪਾਇਆ ਹੋਇਆ ਸੀ ਉਹਨਾਂ ਨੇ, ਠੀਕ ਹੈ ਜੀ। ਉਹ ਆਏ ਨੇ, ਉਹ ਥੋੜ੍ਹਾ ਜਿਹਾ ਆ ਕੇ ਥੋੜ੍ਹਾ ਜਿਹਾ ਲਾਊਡ ਬੋਲਣ ਲੱਗ ਗਏ, ਠੀਕ ਹੈ। ਮੈਂ ਕਿਹਾ ਆਜੋ, ਮੈਂ ਤੁਹਾਨੂੰ ਦਿਖਾ ਦਿੰਦਾ, ਇਸ ਤੋਂ ਇਲਾਵਾ ਕੋਈ ਗੱਲ ਨਹੀਂ।
ਸਰ, ਬਾਕੀ ਪੇਸ਼ੈਂਟ ਵੀ ਇਲਜ਼ਾਮ ਲਾ ਰਹੇ ਨੇ ਕਿ ਉਹਨਾਂ ਦੀ ਕੇਅਰ ਨਹੀਂ ਹੈਗੀ ਜਿਹੜੀ ਪੇਸ਼ੈਂਟ ਦੀ।
ਸਰ ਦੇਖੋ, ਅਸੀਂ ਆਪਣੇ ਵੱਲੋਂ ਸਰ ਇੱਕ ਸੌ ਇੱਕ ਪਰਸੈਂਟ ਦਿੰਦੇ ਹਾਂ ਪੇਸ਼ੈਂਟ ਦੇ ਨਾਲ, ਠੀਕ ਹੈ ਕਿ ਨਹੀਂ ਸਰ? ਬਟ ਇਹ ਹੈ ਕਿ ਡਿਪੈਂਡ ਕਰਦਾ ਕਿ ਉਹ ਕਿੱਦਾਂ ਸੋਚ ਰਹੇ ਨੇ ਆਪਣੇ ਬਾਰੇ, ਸਹੀ ਹੈ ਕਿ ਨਹੀਂ? ਕਈ ਸਰ ਪੇਸ਼ੈਂਟ ਜਿਹੜੇ ਹਾਲਾਤ ਹੀ ਜਿਹੜੀ ਸੀਰੀਅਸ ਹੈ, ਹੁਣ ਸਿਟੀ ਹੈ ਪੇਸ਼ੈਂਟ ਦਾ, ਜਿਹੜਾ ਜਿਹੜਾ ਪੇਸ਼ੈਂਟ ਹੈ ਜਿਨ੍ਹਾਂ ਨੇ ਤੁਹਾਨੂੰ ਐਲੀਗੇਸ਼ਨ ਲਗਾਏ ਆ ਸਾਡੇ ਤੇ, ਸਹੀ ਹੈ ਕਿ ਨਹੀਂ? ਉਹ ਜਿਹੜਾ ਪੇਸ਼ੈਂਟ ਆਇਆ ਵਾ, ਠੀਕ ਹੈ, ਉਹ ਪੇਸ਼ੈਂਟ ਸਰ ਚੰਗਾ ਭਲਾ ਇੰਟੂਬੇਟ ਸੀ, ਵੈਂਟੀਲੇਟਰ ਸੀ, ਅਸੀਂ ਉਹਨੂੰ ਵੈਂਟੀਲੇਟਰ ਤੋਂ ਲਗਾਇਆ, ਠੀਕ ਹੈ ਕਿ ਨਹੀਂ? ਮੇਰੇ ਆਉਣ ਤੋਂ ਅੱਠ ਵਜੇ ਡਿਊਟੀ ਮੇਰੀ ਸ਼ੁਰੂ ਹੋਈ ਹੈ ਸਰ, ਠੀਕ ਹੈ ਕਿ ਨਹੀਂ? ਪਹਿਲਾਂ ਸਿਟੀ ਹੈਡ ਕਰਾਇਆ ਗਿਆ ਪੇਸ਼ੈਂਟ ਦਾ। ਕਿਉਂ ਕਰਾਇਆ ਗਿਆ? ਕਿਉਂਕਿ ਪੇਸ਼ੈਂਟ ਜਿਹੜਾ ਜੀਸੀਐਸ ਹੈ ਉਹ ਡਾਊਨ ਹੋ ਗਿਆ।
ਜਿਹੜਾ ਪੇਸ਼ੈਂਟ ਦਾ ਜੀਸੀਐਸ, ਯਾਨੀ ਕਹਿੰਦਾ ਮਤਲਬ ਸੁੱਧ ਬੁੱਧ ਉਹਨਾਂ ਨੇ ਖੋਲੀ ਉਹਨਾਂ ਨੇ। ਆਪਾਂ ਉਹਨਾਂ ਦੇ ਫਿਰ ਅੱਗੇ ਫਰਦਰ ਬੈਟਰ ਆਪਸ਼ਨ ਦੇ ਲਈ ਆਪਾਂ ਉਹਨੂੰ ਸਿਟੀ ਗਾਈਡ ਕਰਾਈਏ ਵੀ ਕੀ ਦੇਖੀਏ ਆਪਾਂ ਵੀ ਜਿਹੜਾ ਸਾਈਜ਼ ਆ ਬਲੇਡ ਤੋਂ ਵੱਧ ਤਾਂ ਨਹੀਂ ਗਿਆ। ਪੇਸ਼ੈਂਟ ਦਾ ਸਾਈਜ਼ ਜਿਹੜਾ ਬਲੇਡ ਦਾ ਸਾਈਜ਼ ਆ ਉਹ ਘਟਿਆ ਹੋਇਆ, ਠੀਕ ਹੈ। ਹੁਣ ਜਿਹੜਾ ਪੇਸ਼ੈਂਟ ਦਾ ਥੁੱਕ ਹੈ, ਪੇਸ਼ੈਂਟ ਨੂੰ ਪਤਾ ਨਹੀਂ ਉਹਨੇ ਕਿਵੇਂ ਥੁੱਕਣਾ, ਉਹ ਸਹੀ ਹੈ ਕਿ ਨਹੀਂ, ਉਹ ਇਕੱਠਾ ਇੱਥੇ ਕਰ ਰਿਹਾ ਗਲੇ ਦੇ ਵਿੱਚ ਆਪਣੇ। ਹੁਣ ਕੀਤਾ ਕੀ ਜਾਵੇ ਸਰ, ਦੱਸੋ ਤੁਸੀਂ? ਪੇਸ਼ੈਂਟ ਨੂੰ ਦੁਬਾਰਾ ਉਹਨੂੰ ਵੈਂਟੀਲੇਟਰ ਤੇ ਪਾਇਆ ਸੀ। ਉਹਨਾਂ ਨੂੰ ਇਹਨਾਂ ਨੂੰ ਇਹੀ ਗੱਲ ਕਹੀ ਹੈ ਕਿ ਜਿਹੜੀ ਸਿਟੀ ਹੈਡ ਆ ਉਹ ਨਾਰਮਲ ਆ, ਇਹਨਾਂ ਦੇ ਜਿਹੜੇ ਅਟੈਂਡੈਂਟ ਸੀ ਉਹਨਾਂ ਨੂੰ ਬੁਲਾਓ ਤੁਸੀਂ ਮੇਰੇ ਸਾਹਮਣੇ। ਜਿਹੜਾ ਹੁਣ ਤੁਸੀਂ ਕੈਮਰਾ ਮੇਰੇ ਤੋਂ ਪੁੱਛੇ ਬਿਨਾਂ ਲੈ ਕੇ ਉਹਨਾਂ ਨੂੰ ਬੁਲਾਓ, ਉਹਨਾਂ ਨੂੰ ਦੱਸਿਆ ਕਿ ਨਹੀਂ ਖੜਿਆ, ਉਹ ਭਾਜੀ ਉੱਥੇ ਹੀ ਖੜੇ ਨੇਗੇ, ਉਹਨਾਂ ਨੂੰ ਬੁਲਾ ਕੇ ਪੁੱਛੋ ਵੀ ਮੈਂ ਚੰਗੀ ਤਰ੍ਹਾਂ ਸਮਝਾਇਆ ਕਿ ਨਹੀਂ ਖੜੇ, ਨਹੀਂ ਸਮਝਾਇਆ। ਜੇ ਉਹ ਨਹੀਂ ਕਹਿੰਦੇ ਫਿਰ ਤੁਸੀਂ ਮੇਰੇ ਤੋਂ ਮੈਨੂੰ ਜਵਾਬ ਪੁੱਛਦੇ ਚੰਗੇ ਲੱਗਦੇ ਸਰ।
ਬਾਕੀ ਪੇਸ਼ੈਂਟ ਵੀ ਕਹਿ ਰਹੇ ਨੇ।
ਨਹੀਂ ਸਰ, ਬੁਲਾ ਲਓ ਤੁਸੀਂ ਕਿਹੜੇ ਪੇਸ਼ੈਂਟ ਨੂੰ ਕਹਿੰਦੇ ਨੇ। ਮੇਰੀ ਅੱਠ ਵਜੇ ਡਿਊਟੀ ਸ਼ੁਰੂ ਹੋਈ ਹੈ, ਠੀਕ ਹੈ ਸਰ। ਮੈਂ ਅੱਠ ਵਜੇ ਤੋਂ ਬਾਅਦ ਜਦੋਂ ਵੀ ਆਇਆ, ਮੈਂ ਇੱਕ ਪੇਸ਼ੈਂਟ ਦੇਖਿਆ। ਉਸ ਤੋਂ ਬਾਅਦ ਮੇਰੇ ਕੋਲ ਕੈਮਰਾ ਔਨ ਰਿਕਾਰਡਡ ਹੈ, ਸਹੀ ਹੈ ਨਾ? ਮੈਂ ਪੇਸ਼ੈਂਟ ਦੇ ਨਾਲ ਦੀ ਨਾਲ ਸਮਰੀ ਬਣਾਉਣੀ ਸ਼ੁਰੂ ਕਰਤੀ। ਮੈਂ ਆਪਣੇ ਬੌਸ ਨੂੰ ਫੋਨ ਲਗਾਇਆ, ਉਹਨਾਂ ਨੇ ਕਿਹਾ ਕੋਈ ਗੱਲ ਨਹੀਂ, ਛੁੱਟੀ ਕਰ ਦਿਓ। ਮੈਨੂੰ ਬੌਸ ਨੇ ਇੱਕ ਵਾਰ ਵੀ ਨਹੀਂ ਮਨਾ ਕੀਤਾ ਮਨਾ ਨਹੀਂ ਕੀਤਾ ਇਸ ਚੀਜ਼ ਬਾਰੇ ਕਿ ਹਾਂ ਛੁੱਟੀ ਨਹੀਂ ਕਰਨੀ ਹੈ। ਮੈਂ ਕੱਲਾ ਕੱਲਾ ਇਵੈਂਟ ਤਾਂ ਮੈਂ ਦਰਜ ਕਰੂੰਗਾ, ਕਿਉਂਕਿ ਇਹਨਾਂ ਨੇ ਜਿੱਥੇ ਲੈ ਕੇ ਜਾਣਾ ਉਹਨਾਂ ਨੂੰ ਮਿਸਮੈਨੇਜ ਮੈਨੇਜ ਕਰਨ ਦੇ ਵਿੱਚ ਕੋਈ ਉਹ ਨਾ ਗਲਤੀ ਨਾ ਹੋਵੇ ਉਹਨਾਂ ਨੂੰ, ਠੀਕ ਹੈ ਨਾ ਸਰ? ਮੈਨੂੰ ਟਾਈਮ ਚਾਹੀਦਾ ਹੈ। ਮੇਰੇ ਮੈਂ ਆਇਆ ਕਿੰਨੇ ਵਜੇ ਆ? ਮੈਂ ਅੱਠ ਵਜੇ ਆਇਆ, ਮੈਂ ਇੱਕ ਪੇਸ਼ੈਂਟ ਦੇਖਿਆ, ਰੈਸਟ ਮੇਰਾ ਆਈਸੀਯੂ ਪੂਰਾ, ਮਾੜੀ ਝਾਤੀ ਮਰਵਾਓ, ਪੂਰਾ ਫੁੱਲ ਪਿਆ। ਮੈਂ ਆਪਣਾ ਇੱਕ ਪੇਸ਼ੈਂਟ ਵੀ ਨਹੀਂ ਸਰ ਦੇਖਿਆ ਮੈਂ, ਠੀਕ ਹੈ ਨਾ ਜੀ? ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਸਰ ਪਹਿਲਾਂ ਮੈਨੂੰ ਅਟੈਂਡੈਂਟ ਆਏ ਨੇ, ਮੈਂ ਉਹਨਾਂ ਨੂੰ ਇੰਨੀ ਗੱਲ ਕਹੀ ਹੈ। ਇਹਨਾਂ ਨਾਲ ਇੱਕ ਸਰਦਾਰ ਸੀ ਲੜਕਾ, ਉਹ ਮੇਰੇ ਨਾਲ ਔਖਾ ਭਰਾ ਹੋਇਆ। ਮੈਂ ਉਹਨੂੰ ਇੱਕ ਹੋਰ ਚਿੱਟਾ ਕੁੜਤਾ ਮੈਂ ਪਾਇਆ, ਉਹ ਮੈਨੂੰ ਕਹਿੰਦਾ, ਮੈਂ ਭਾਜੀ ਨੂੰ ਦੱਸੀ ਗੱਲ, ਮੈਂ ਕਿਹਾ ਭਾਜੀ ਮੈਂ ਤੁਹਾਡੀ ਸਮਰੀ ਬਣਾ ਰਿਹਾ। ਉਹ ਅਗੇਨ ਮੈਨੂੰ ਇੱਕ ਵਾਰ ਦੁਬਾਰਾ ਫਿਰ ਪੁੱਛਿਆ ਉਹਨਾਂ ਨੇ, ਮੈਂ ਕਿਹਾ ਭਾਜੀ ਇੱਧਰ ਆ ਜਾਓ। ਆ ਭਾਜੀ ਉਦੋਂ ਜਮਾ ਕੋਲੇ ਸੀ, ਉਹ ਆਏ ਮੇਰੇ ਕੋਲੇ, ਤੂੰ ਬੋਲ ਕਿੱਦਾਂ ਰਿਹਾ ਮੈਨੂੰ, ਇਹ ਗੱਲ ਕਰਨ ਦਾ ਕੀ ਤਰੀਕਾ ਹੈ? ਮੈਂ ਕਿਹਾ ਵੀ ਮੈਂ ਤਾਂ ਤੁਹਾਨੂੰ ਕੋਈ ਗਲਤ ਗੱਲ ਨਹੀਂ ਕਹੀ, ਮੈਂ ਕਿਹਾ ਮੈਂ ਤਾਂ ਤੁਹਾਡੀ ਇੰਸ਼ੋਰੈਂਸ ਵਾਸਤੇ ਕਹਿ ਰਿਹਾ, ਤੁਸੀਂ ਇੱਧਰ ਆ ਕੇ ਦੇਖ ਲਓ। ਬਸ ਆਹ ਗੱਲ ਹੋਈ ਹੈ, ਕੋਈ ਗੱਲ ਨਹੀਂ, ਤੈਨੂੰ ਹੁਣੇ ਦੱਸਦੇ ਹਾਂ ਅਸੀਂ ਅਸੀਂ ਮੈਂ ਤੈਨੂੰ ਪਤਾ ਮੈਂ ਕੌਣ ਆ, ਮੈਂ ਬਦਮਾਸ਼ ਆ, ਮੈਂ ਇਹ ਹੈ ਉਹ ਹੈ। What is this? ਮੈਂ ਤਾਂ ਨਾ ਬਦਮਾਸ਼ੀ ਕਰਨ ਆਇਆ ਸਰ, ਨਾ ਮੈਨੂੰ ਲੋੜ ਹੈ। ਮੈਂ ਤਾਂ ਕੈਮਰਾ ਔਨ ਰਿਕਾਰਡਿੰਗ ਕਹਿ ਰਿਹਾ, ਤੁਸੀਂ ਖੁਲਵਾ ਲਓ, ਜੇ ਮੇਰੀ ਗਲਤੀ ਹੋਗੀ ਜੋ ਤੁਸੀਂ ਕਹੋਗੇ ਆਪਾਂ ਕਰਨ ਨੂੰ ਤਿਆਰ। That's it sir.
ਵੀਰੇ, ਅਸੀਂ ਤੀਹ ਤਰੀਕ ਨੂੰ ਮੈਂ ਆਪਣੇ ਬ੍ਰਦਰ ਨੂੰ ਇੱਥੇ ਐਡਮਿਟ ਕਰਵਾਇਆ ਅਰਲੀ ਮਾਰਨਿੰਗ ਪੰਜ ਓ ਕਲੋਕ। ਉਹਨਾਂ ਨੂੰ ਹੋਈ ਸੀ ਬ੍ਰੇਨ ਹੈਮਰੇਜ ਤੇ ਨਾਲ ਪੈਰਾਲਾਈਜ਼ ਦਾ ਸੀਗਾ। ਤੇ ਉਸ ਤੋਂ ਬਾਅਦ ਚਲੋ ਇਹਨਾਂ ਨੇ ਟਰੀਟਮੈਂਟ ਸ਼ੁਰੂ ਕਰਿਆ ਤੇ ਇਹਨਾਂ ਨੇ ਨੌ ਤਰੀਕ ਨੂੰ ਸਾਨੂੰ ਕਿਹਾ ਕਿ ਤੁਹਾਨੂੰ ਨੌ ਤਰੀਕ ਨੂੰ ਅਸੀਂ ਡਿਸਚਾਰਜ ਕਰ ਦਾਂਗੇ। ਤੇ ਅੱਠ ਤਰੀਕ ਨੂੰ ਇਹਨਾਂ ਨੇ, ਸਾਡਾ ਪੇਸ਼ੈਂਟ ਉਸ ਟਾਈਮ ਅੱਠ ਤਰੀਕ ਨੂੰ ਗੱਲਾਂ ਬਾਤਾਂ ਵੀ ਕਰ ਰਿਹਾ ਸੀ, ਇਹਨਾਂ ਨੇ ਖਿਚੜੀ ਵਗੈਰਾ, ਦਲੀਆ, ਜੋ ਵੀ ਫੂਡ ਦਾ ਇਹਨਾਂ ਨੇ ਇਹਨਾਂ ਨੂੰ ਖਵਾਇਆ ਵੀ ਆ, ਬਿਲਕੁਲ ਓਕੇ ਆ। ਅੱਠ ਤਰੀਕ ਨੂੰ ਦੁਪਹਿਰੇ ਇਹਨਾਂ ਨੇ ਸਾਨੂੰ ਕਹਿ ਤਾ ਵੀ ਸੁੰਨ ਹੋ ਗਿਆ, ਕਿ ਇਹ ਹੋਸ਼ ਦੇ ਵਿੱਚ ਨਹੀਂ, ਮੂਵਮੈਂਟ ਹੈ ਨਹੀਂ, ਇਹਨਾਂ ਨੇ ਵੈਂਟੀਲੇਟਰ ਲਾਤਾ। ਉਸ ਤੋਂ ਬਾਅਦ ਇਹਨਾਂ ਨਾਲ ਗੱਲ ਕਰੀ, ਇਹ ਕਹਿੰਦੇ ਵੀ ਇਹਨੂੰ ਇਨਫੈਕਸ਼ਨ ਆ। ਚਲੋ ਉਸ ਤੋਂ ਬਾਅਦ ਅਸੀਂ ਐਮ ਆਰ I the dot ਵੀ ਦੁਬਾਰਾ ਕਢਾਇਆ ਕਿ ਕਲਾਊਡ ਸਹੀ ਹੋਇਆ, ਕਲਾਊਡ ਇਹਨਾਂ ਦਾ ਸਹੀ ਹੋ ਗਿਆ, ਜਾਣੀ ਕਿ ਫਲੋ ਨਹੀਂ ਹੋ ਰਿਹਾ ਸੀ, ਘਟ ਰਿਹਾ ਸੀਗਾ। ਤੇ ਉਸ ਤੋਂ ਬਾਅਦ ਅੱਜ ਤੱਕ ਇਹਨਾਂ ਦਾ ਟਰੀਟਮੈਂਟ ਚੱਲ ਰਿਹਾ ਤੇ ਪਰਸੋਂ ਇਹਨਾਂ ਨੇ ਫੇਰ ਵੈਂਟੀਲੇਟਰ ਤੇ ਲਾਇਆ ਇਹਨੂੰ।
ਹੁਣ ਅੱਜ ਇੱਥੇ ਹੰਗਾਮਾ ਕਰਨ ਦਾ ਕੀ?
ਹੰਗਾਮਾ ਕਰਨ ਦਾ ਮਕਸਦ ਇਹ ਆ, ਅਸੀਂ ਡਾਕਟਰਾਂ ਨੂੰ ਪੁੱਛਿਆ ਕਿ ਜਦ ਇਹਨੂੰ ਵੈਂਟੀਲੇਟਰ ਤੋਂ ਉਤਰਿਆ, ਤੁਸੀਂ ਦੁਬਾਰਾ ਫੇਰ ਲਾਇਆ, ਕਿ ਸਾਨੂੰ ਰੀਜਨ ਤਾਂ ਦੱਸੋ ਕਿ ਇਹਨੂੰ ਪ੍ਰੋਬਲਮ ਕੀ ਆ ਸਾਡੇ ਪੇਸ਼ੈਂਟ ਨੂੰ। ਤੇ ਇਹ ਸਾਨੂੰ ਕਹਿ ਰਹੇ ਆ, ਕਹਿੰਦੇ ਇਹਨਾਂ ਨੂੰ ਇਨਫੈਕਸ਼ਨ ਦੀ ਪ੍ਰੋਬਲਮ ਸੀਗੀ, ਉਹਦੇ ਕਰਕੇ ਹੋ ਗਿਆ ਇਹ ਉਹ। ਸਾਨੂੰ ਕਲੀਅਰ ਕਲੀਅਰ ਨਹੀਂ ਇਹਨਾਂ ਨੇ ਕੀਤਾ। ਤੇ ਉਸ ਤੋਂ ਬਾਅਦ ਜਿਹੜੇ ਡਾਕਟਰ ਆ, ਉਹਨੇ ਵਾਰਡ ਇੰਚਾਰਜ ਆ ਮਾਰਨਿੰਗ ਡਿਊਟੀ ਦੀ, ਉਹਨੇ ਮੈਨੂੰ ਕਿਹਾ, ਕਹਿੰਦੇ ਅਸੀਂ ਇਹਨੂੰ ਹਾਈ ਡੋਜ਼ ਪੂਰੀ ਦੇ ਰਹੇ ਹਾਂ, ਪਰ ਸਾਨੂੰ ਨਹੀਂ ਪਤਾ ਕਿ ਇਹ ਸਹੀ ਕਿਉਂ ਨਹੀਂ ਹੋ ਰਹੇ। ਇਹ ਤਾਂ ਫਿਰ ਹੁਣ ਅਸੀਂ ਥੋੜ੍ਹੀ ਦੱਸਣਾ, ਇਹਦਾ ਮਤਲਬ ਕਿ ਉਲਟਾ ਉਹ ਸਾਨੂੰ ਕੁਛ ਪੁੱਛ।
ਤੇ ਡਿਸਚਾਰਜ ਡਿਸਚਾਰਜ ਦਾ ਕੀ ਰੋਲ?
ਡਿਸਚਾਰਜ ਦਾ ਇਹ ਰੌਲਾ ਸੀ ਕਿ ਇਹਨੂੰ ਤੁਹਾਡੇ ਕੋਈ ਇਲਾਜ ਨਹੀਂ, ਤੁਸੀਂ ਇਹਨਾਂ ਨੂੰ ਰੈਫਰ ਕਰੋ। ਇਹ ਕਹਿੰਦੇ ਅਸੀਂ ਰੈਫਰ ਨਹੀਂ ਕਰਨਾ ਹੈਗਾ, ਤੁਸੀਂ ਆਪਣੀ ਮਰਜ਼ੀ ਨਾਲ ਡਿਸਚਾਰਜ ਲੈ ਕੇ ਜਾਓ। ਕਿ ਜਦ ਇਹਨਾਂ ਕੋਈ ਇਲਾਜ ਨਹੀਂ ਗਾ ਤੇ ਫਿਰ ਇਹਨਾਂ ਨੂੰ ਰੈਫਰ ਕਰਨਾ ਚਾਹੀਦਾ। ਮੈਨੂੰ ਮੁੰਡੇ ਨੇ, ਡਾਕਟਰ ਨੇ ਕਿਹਾ, ਕਹਿੰਦਾ ਵੀ ਤੁਸੀਂ ਬਾਰਾਂ ਵਜੇ ਤੱਕ ਤੁਸੀਂ ਜੇ ਰੁਕਦੇ ਹੋ ਤਾਂ ਰੁਕ ਜਾਓ, ਮੈਂ ਤੁਹਾਨੂੰ ਡਿਸਕਾਊਂਟ ਕਰਵਾ ਦੂੰਗਾ। ਮੈਂ ਕਿਹਾ ਸਾਨੂੰ ਡਿਸਕਾਊਂਟ ਦੀ ਲੋੜ ਨਹੀਂ ਜੀ, ਤੂੰ ਸਾਡਾ ਪੇਸ਼ੈਂਟ ਹੁਣੇ ਹੀ ਰੈਫਰ ਕਰ, ਇਨ ਕੇਸ ਕੋਈ ਹੋ ਗਿਆ ਸਾਰੀ ਜ਼ਿੰਮੇਵਾਰੀ ਇਹਨਾਂ ਦੀ ਆ। ਹਾਂਜੀ, ਜਿੰਨੀ ਦੇਰ ਅਸੀਂ ਕਲੌਟ ਦਾ ਇਲਾਜ ਕਰਾਇਆ, ਉਸ ਪੱਖੋਂ ਅਸੀਂ ਕਹਿੰਦੇ ਆ ਕਿ ਸਾਡਾ ਪੇਸ਼ੈਂਟ ਸਹੀ ਸੀ, ਬਸ ਜਿਹੜੀ ਚੀਜ਼ ਦੀ ਨੌਲੇਜ ਨਹੀਂ, ਇਹਨਾਂ ਨੇ ਸਾਨੂੰ ਦੋ ਢਾਈ ਲੱਖ ਦਾ ਜਿਹੜਾ ਵੀ ਬਿੱਲ ਬਣ।
ਕਿਹੜਾ ਕਿਹੜਾ ਹਸਪੀਟਲ?
ਇਹ ਅਰੋੜਾ ਨਿਊਰੋ, ਮਾਲ ਰੋਡ, ਨੀਅਰ ਭਾਰਤ ਨਗਰ ਚੌਂਕ, ਫੁਹਾਰਾ ਫੁਹਾਰਾ ਚੌਂਕ। ਇਸ ਕਰਕੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਇਹਨਾਂ ਦੇ ਚੱਕਰਾਂ 'ਚ ਨਾ ਪਿਓ। ਜੋ ਵੀ ਸਾਡੇ ਨਾਲ ਹੋ ਗਿਆ, ਅਸੀਂ ਤਾਂ ਕਰ ਲਿਆ ਜੀ ਆਪਣਾ ਪੇਸ਼ੈਂਟ ਹੁਣ ਸਾਡਾ ਰੈਫਰ ਹੋ ਜਾਏ ਤਾਂ ਅਸੀਂ ਲੈ ਕੇ ਚੱਲੀਏ।